ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾ ਸ਼ੀਲ ਭਗਤ ਸਿੰਘ ਲਗਨ ਅਸਵਧਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਗੁਰੂ ਪਿਆਰੀ ਸਾਧ ਸੰਗਤ ਜੀ सत साहेब सत साहेब सत साहेब राधे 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 गुरु प्यारी साहब संघ जी कलाम पिंड नेड़े बाईपास कुटिया सतगुर स्वामी गंगानंद जी महाराज पुरी वाले उत्तर सताई अठाई उन्ती का प्रोग्राम है बहुत महान संत ब्रक्त बीतराग संत आ रहे हैं हरिद्वार तो और कीर्तन बंडल ਬਹੁਤ ਬਹੁਤ ਪੰਜਾਬ ਦੇ ਵਰਲਡ ਲੈਵਲ ਦੇ ਬਣੇ ਹੋਏ ਕੀਰਤਨ ਜਥਾਰੇ ਬੀਬੀ ਸਤਪ੍ਰੀਤ ਕੌਰ ਗੁਰਦਾਸਪੁਰ ਵਾਲੇ ਸਵਾਮੀ ਜਸਦੇਵ ਨਾਨ ਜੀ ਹਲਮਗੀਰ ਵਾਲੇ ਬਹੁਤ ਵੱਡੇ ਹੋਰ ਵੀ ਵਧੀਆ-ਵਧੀਆ ਕਥਾਵਾਚਕ ਸੰਤ ਆ ਰਹੇ ਆ ਆਪ ਜੀ ਨੂੰ ਬੇਨਤੀ ਹੈ ਕਿ 29 ਤਰੀਕ ਸਵੇਰੇ ਸਹੀ 9 ਵਜੇ ਤੋਂ ਲੈ ਕੇ 12 ਵਜੇ ਤੱਕ ਚੱਲੇਗਾ ਪ੍ਰੋਗਰਾਮ ਉਤੇ ਬਾਅਦ ਗੁਰੂ ਘਰ ਲੰਗਰ ਟੁੱਟ ਟੁੱਟ ਭਰਤੇਗਾ ਸਾਰੇ ਸੰਗਤ ਨੂੰ ਸਾਰੇ ਨਵਾਂ ਸ਼ਹਿਰ ਵਾਸੀਆਂ ਨੂੰ ਹੋਰ ਜਿੰਨੇ ਵੀ ਸਰੋਤੇ ਸੁਣਨ ਵਾਲੇ ਹਨ ਉਹਨਾਂ ਨੂੰ ਇਹ ਬੇਨਤੀ ਹੈ ਕਿ ਸਮੇਂ ਸਿਰ ਪਹੁੰਚ ਕੇ ਗੁਰੂਆਂ ਦੀ ਕਿਰਪਾ ਦੇ ਪਾਤਰ ਬਣੋ ਔਰ satsang ਦਾ ਲਾਹਾ ਲਓ ਆਪਣੇ ਜੀਵਨ ਨੂੰ ਸਫਲ ਬਣਾਓ 29 ਤਰੀਕ ਐਤਵਾਰ ਸਹੀ 9 ਵਜੇ ਕਟਿਆ ਕਲਾਮ ਰੋਡ ਨੇੜੇ ਬਾਈਪਾਸ ਸਤਗੁਰ ਸੁਆਮੀ ਗੰਗਾਨੰਦ ਬਾਹਰਾਜ ਪੂਰੀ ਵਾਲੇ ਸਤਸਾਹਿ ਰਾਦੇ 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 ਰਾਦੇ

जिस रोड उपे चलते हैं गुलाई के बोर्ड देखे की लिखा की लिखा उन्नीस स्पीड से अपना चलना जितनी स्पीड सत सत्तर बी टी चल क्योंकि बी टी चले भी सकते नैशनल हाईवे नब्बे नब्बे थले अस्सी पचासी नब्बे से चलो

ਜਦੋਂ ਤੁਸੀਂ ਕਿਸੇ بڑے ਸ਼ਹਿਰ ਵਿੱਚ ਗੱਡੀ ਚਲਾਉਂ ਕਿੰਨਾ ਬਲੈਕ ਹੋ ਸਕਦਾ ਜਦੋਂ ਤੁਸੀਂ ਪਿੰਡਾਂ ਦੇ ਕਿਤੇ ਸਫ਼ਰ ਕਰਦੇ ਆ ਉਥੇ ਚਿੱਟਾ ਲਾਉਣ ਦੀ ਗੱਲ ਤਾਂ ਪੱਥਰ ਲੱਗਿਆ 20 ਕਿਲੋਮੀਟਰ ਦੇ ਘੰਨੇ ਨੇ ਇਹ ਸਾਡੀ ਅੱਜ ਸਾਡੇ ਸਕੂਲ ਦੁਆਬਾ ਸਿੱਖਿਆ ਅਕਾਦਮੀ ਸੀਨੀਅਰ ਸੈਕੰਡਰੀ ਸਕੂਲ ਲੰਮਾ ਸ਼ਹਿਰ ਵਿੱਚ ਟ੍ਰੈਫਿਕ ਸੈੱਲ ਵੱਲੋਂ ਸ਼੍ਰੀ ਪ੍ਰਵੀਨ ਕੁਮਾਰ ਐਸਆਈ ਉਹਨਾਂ ਨੇ ਜੋ ਟ੍ਰੈਫਿਕ ਦੇ ਨਵੇਂ ਕਾਨੂੰਨ ਬਣੇ ਹਨ ਉਹਨਾਂ ਦੇ ਬਾਰੇ ਬੱਚਿਆਂ ਨੂੰ ਦੱਸਿਆ ਹੈ ਜਿਵੇਂ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਵਹੀਕਲ ਨਹੀਂ ਚਲਾ ਸਕਦੇ ਤੇ ਹੈਲਮਟ ਤੋਂ ਬਿਨਾ ਵਹੀਕਲ ਨਹੀਂ ਚਲਾ ਸਕਦੇ ਜੇ 18 ਸਾਲ ਤੋਂ ਘੱਟ ਉਮਰ ਦਾ ਬੱਚਾ ਵਹੀਕਲ ਚਲਾਉਂਦਾ ਹੈ ਜੋ ਕਾਨੂੰਨ ਨਾਮਾ ਬਣਿਆ ਹੈ ਉਹਦੇ ਵਿੱਚ ਬੱਚੇ ਨੂੰ 25000 ਰੁਪਏ ਜੁਰਮਾਨਾ ਅਤੇ ਮਾਤਾ ਪਿਤਾ ਨੂੰ ਵੀ ਨਾਲ 3 ਸਾਲ ਤੱਕ ਦੀ ਕੈਦ ਹੋ ਸਕਦੀ ਹੈ ਅਤੇ ਨਾਲ ਹੀ ਜਿਹੜਾ ਬੱਚੇ ਦਾ ਲਾਇਸੈਂਸ ਹੈ ਉਹ 25 ਸਾਲ ਦੀ ਉਮਰ ਤੱਕ ਨਹੀਂ ਬਣੇਗਾ ਇੱਕ ਸਾਲ ਲਈ ਜਿਹੜੀ ਆਰਸੀ ਆ ਉਹ ਵੀ ਡੈਸੀਮਸ ਹੋ ਜਾਵੇਗੀ ਸੋ ਬੱਚਿਆਂ ਨੂੰ ਬਹੁਤ ਹੀ ਜਾਣਕਾਰੀ ਭਰਪੂਰ ਜਾਣਕਾਰੀ ਦਿੱਤੀ ਹੈ ਸ਼੍ਰੀ ਪ੍ਰਵੀਨ ਕੁਮਾਰ ਜੀ ਟ੍ਰੈਫਿਕ ਇੰਚਾਰਜ ਟਾਪ ਕੇ ਸੈੱਲ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਭਾਵੇਂ ਕਿ ਟ੍ਰੈਫਿਕ ਤੋਂ ਹਟ ਕੇ ਵੀ ਬੱਚਿਆਂ ਨੂੰ ਆਪਣੇ ਮਾਤਾ ਪਿਤਾ ਦਾ ਆਪਣੇ ਅਧਿਆਪਕਾਂ ਦਾ ਸਤਿਕਾਰ ਕਰਨਾ ਸਾਰਾ ਬਹੁਤ ਹੀ ਵਧੀਆ ਉਹਨਾਂ ਨੇ ਸਮਝਾਇਆ ਹੈ ਅਸੀਂ ਧੰਨਵਾਦ ਕਰਦੇ ਹਾਂ ਸ਼੍ਰੀ ਪ੍ਰਵੀਨ ਕੁਮਾਰ ASI ਜੀ ਦਾ ਥੈਂਕ ਯੂ ਵੈਰੀ ਮਚ ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸਟ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ हेयर ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ

ਕੰਮੀ ਅਤੇ ਤਾਲੀਆਂ ਸਰਕਾਰੀਆਂ ਲੈ ਕੇ હાજર ਹੋ ਮੰਗੇ ਉਦੋਂ ਤੱਕ ਵਾਸਤੇ ਪਤਲੀ ਸੀ ਇਜਾਜ਼ਤ ਦਿਓ ਧੰਨਵਾਦ